ਅਜਨਾਲਾ ਕੋਈ ਜਿਹੜਾ ਮਾੜਾ ਮੋਟਾ ਕਹਿੰਦੇ ਆ ਕਾਂਡ ਹੋਇਆ ਸੀ, ਸਭ ਤੋਂ ਰੌਲਾ ਕਿਹਨੇ ਜ਼ਿਆਦਾ ਪਾਇਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਵੇ? ਹਰਸਿਮਰਤ ਕੌਰ ਬਾਦਲ ਨੇ। ਤੇ ਅੱਜ ਮਜੀਠੀਆ ਬਣਦਾ ਤੇ ਹੁਣ ਮਾਰਦੇ ਆ ਧਾਹਾਂ, ਮਾਰਦੇ ਆ ਚੀਕਾਂ।
ਪੰਜਾਬ 'ਚ ਸੱਠ ਸੱਤਰ ਪਰਸੈਂਟ ਟਰੈਕਟਰ ਜ਼ਿਆਦਾ ਨੇ, ਜ਼ਿਆਦਾ ਖੰਭਾ ਖਿੱਚਣ ਦੇ ਕੰਮ ਆਉਂਦੇ ਜੇ ਕਦੋਂ ਖੰਭਾ ਖੁੰਭਾ ਲਿਆਉਣਾ ਜਾਂ ਮਕਾਨਾ ਜਾਂਦੇ ਆ, ਉਹ 'ਚ ਹੋਰ ਕੀ ਕਰਦੇ ਆ। ਹੁਣ ਚਲੋ ਥੋੜਾ ਜਿਹਾ ਧਰਨਿਆਂ ਧੁਰਨਿਆਂ ਵਾਸਤੇ ਵੀ ਟਰੈਕਟਰ ਟਰਾਲੀਆਂ ਵਰਤਣ ਲੱਗ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦੋ ਖਬਰਾਂ ਸੁਣਾਉਣੇ ਆ, ਬੜੀਆਂ ਦਿਲਚਸਪੀ ਖਬਰਾਂ ਨੇ, ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਇੱਕ ਬੇਨਤੀ ਜਰੂਰ ਆ, ਤੇ ਭੇਡਾਂ ਨੂੰ ਦੀਪ ਸਿੱਧੂ ਦਾ ਇੱਕ ਤੁਸੀਂ ਸੁਣਿਆ ਹੋਣਾ ਡਾਇਲੌਗ ਆ ਕਿ ਭੇਡਾਂ ਮੁੰਨੀਆਂ ਜਾ ਸਕਦੀਆਂ ਨੇ, ਸਮਝਾਈਆਂ ਨਹੀਂ ਜਾ ਸਕਦੀਆਂ। ਅੱਜ ਤੁਹਾਨੂੰ ਮੈਂ ਦੋ ਬਿਆਨ ਸੁਣਾਉਣੇ ਆ, ਦੋ ਜਿਹੜੀਆਂ ਵੱਖ-ਵੱਖ ਧਿਰਾਂ ਨੇ, ਇੱਕ ਆਮ ਆਦਮੀ ਪਾਰਟੀ ਜਿਹੜਾ ਮੌਜੂਦਾ ਮੁੱਖ ਮੰਤਰੀ ਉਹਦਾ ਬਿਆਨ ਸੁਣਾਉਣੇ ਆ, ਤੇ ਫਿਰ ਸੁਣਾਉਣੇ ਆ ਤੁਹਾਨੂੰ ਸੁਖਬੀਰ ਬਾਦਲ ਦਾ, ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ। ਹੁਣ ਤੁਸੀਂ ਇਹਨਾਂ ਦੋਨਾਂ ਬਿਆਨਾਂ ਤੋਂ ਜਿਹੜਾ ਆਪਾਂ ਅੰਦਾਜ਼ਾ ਲਾ ਲਿਓ, ਜਿਹੜਾ ਸਾਡਾ ਸਿੱਖਾਂ ਦਾ ਕੋਈ ਖਿਲਾਫ ਬੋਲਦਾ ਜਾਂ ਸਾਡੇ ਕਿਸਾਨਾਂ ਦੇ ਖਿਲਾਫ ਬੋਲਦਾ, ਤੇ ਭਾਈ ਉਹ ਤਾਂ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਉਹਨੂੰ ਉਹਨੂੰ ਤਾਂ ਅਸੀਂ ਜਿਹੜਾ ਕਚਹਿਰੀ ਦੇ ਵਿੱਚ, ਸਿੱਖ ਕੌਮ ਦੀ ਕਚਹਿਰੀ ਦੇ ਵਿੱਚ, ਪੰਜਾਬੀਆਂ ਦੀ ਕਚਹਿਰੀ ਦੇ ਵਿੱਚ, ਸੰਗਤਾਂ ਦੀ ਕਚਹਿਰੀ ਦੇ ਵਿੱਚ। ਤੇ ਪਹਿਲਾਂ ਤੁਹਾਨੂੰ ਮੈਂ ਬਿਆਨ ਸੁਣਾ ਦੇਵਾਂ, ਪਹਿਲਾਂ ਭਗਵੰਤ ਮਾਨ ਦਾ ਬਿਆਨ ਹੀ ਸੁਣ ਲਓ, ਇਹਤੇ ਗੱਲਬਾਤ ਕਰਦੇ ਹਾਂ, ਫਿਰ ਤੁਹਾਨੂੰ ਮੈਂ ਅਗਲਾ ਬਿਆਨ ਸੁਣਾਉਂਗਾ ਸੁਖਬੀਰ ਬਾਦਲ ਦਾ। ਤੇ ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿਸਾਨ ਭਰਾਵੋ, ਪੰਜਾਬੀਓ, ਤੇ ਇਹ ਪਹਿਲਾਂ ਤੁਸੀਂ ਬਿਆਨ ਸੁਣ ਲਓ।
ਪੰਜਾਬ 'ਚ ਸੱਠ ਸੱਤਰ ਪਰਸੈਂਟ ਟਰੈਕਟਰ ਜ਼ਿਆਦਾ ਨੇ, ਜ਼ਿਆਦਾ ਖੰਭਾ ਖਿੱਚਣ ਦੇ ਕੰਮ ਆਉਂਦੇ ਜੇ ਕਦੋਂ ਖੰਭਾ ਖੁੰਭਾ ਲਿਆਉਣਾ ਜਾਂ ਮਕਾਨਾ ਜਾਂਦੇ ਆ, ਉਹ 'ਚ ਹੋਰ ਕੀ ਕਰਦੇ ਆ। ਹੁਣ ਚਲੋ ਥੋੜਾ ਜਿਹਾ ਧਰਨਿਆਂ ਧੁਰਨਿਆਂ ਵਾਸਤੇ ਵੀ ਟਰੈਕਟਰ ਟਰਾਲੀਆਂ ਵਰਤਣ ਲੱਗ ਗਏ, ਠੀਕ ਹੈ ਨਾ। ਹੋਰ ਤਾਂ ਕੰਮ ਹੀ ਨਹੀਂ ਸੀ ਇੰਨਾ ਇੰਨਾ ਆਪਣੇ ਕੋਲ। ਪੰਜਾਬ 'ਚ ਸੱਠ ਸੱਤਰ ਪਰਸੈਂਟ ਟਰੈਕਟਰ ਜ਼ਿਆਦਾ ਨੇ, ਜ਼ਿਆਦਾ ਖੰਭਾ ਖਿੱਚਣ ਦੇ ਕੰਮ ਆਉਂਦੇ ਜੇ ਕਦੋਂ ਖੰਭਾ ਖੁੰਭਾ ਲਿਆਉਣਾ ਜਾਂ ਮਕਾਨਾ ਜਾਂਦੇ ਆ, ਉਹ 'ਚ ਹੋਰ ਕੀ ਕਰਦੇ ਆ। ਹੁਣ ਚਲੋ ਥੋੜਾ ਜਿਹਾ ਧਰਨਿਆਂ ਧੁਰਨਿਆਂ ਵਾਸਤੇ ਵੀ ਟਰੈਕਟਰ ਟਰਾਲੀਆਂ ਵਰਤਣ।
ਆਹ ਦੇਖ ਲਓ, ਪੰਜਾਬ ਦਾ ਮੁੱਖ ਮੰਤਰੀ ਹੋਵੇ, ਕਹਿੰਦਾ ਮੈਂ ਕਿਸਾਨ ਦਾ ਪੁੱਤਰ ਆ, ਤੇ ਕਹਿੰਦਾ ਮੈਂ ਜੈਂ ਡੋਰੀਆਂ ਕੱਸਦਾ ਰਿਹਾ ਬੋਰਾਂ ਦੇ ਵਿੱਚ ਵੜ ਕੇ, ਤੇ ਮੈਂ ਜਿਹੜਾ ਹੀਟਰ ਇੰਜਨ ਦੇ ਮੂਹਰੇ, ਕੂਪਰ ਇੰਜਨ ਦੇ ਮੂਹਰੇ ਬੈਠ ਕੇ ਜਿਹੜਾ ਮੱਛਰਦਾਨੀ ਦੇ ਵਿੱਚ ਪੈਂਦਾ ਰਿਹਾ। ਤੇ ਆਹ ਗੱਲਾਂ ਸੋਭਦੀਆਂ ਨੇ ਮੁੱਖ ਮੰਤਰੀ ਹੋ ਕੇ ਕਿ ਕਿਸਾਨਾਂ ਦਾ ਕਿ ਇੱਕ ਮਜ਼ਾਕ ਉਡਾਇਆ ਗਿਆ ਕਿ ਜਿਹੜੇ ਟਰੈਕਟਰ ਨੇ ਉਹ ਖੰਭਾ ਖਿੱਚਣ ਦੇ ਕੰਮ ਆਉਂਦੇ ਆ ਜਾਂ ਮਕਾਨਾ ਜਾਣ ਦੇ ਕੰਮ ਆਉਂਦੇ ਆ।
ਤੇ ਮੈਨੂੰ ਐ ਦੱਸ ਦਿਓ ਭਾਈ, ਤੁਸੀਂ ਹੁਣ ਦੱਸ ਦਿਓ ਕਿ ਟਰੈਕਟਰ ਦੇ ਵਿੱਚ ਕਿੰਨੇ ਕੁ ਮਕਾਨਾ ਕੋਈ ਜਾਂਦਾ ਹੈਗਾ। ਅੱਜ ਹੜ੍ਹਾਂ ਦਾ ਸਥਿਤੀ ਆ, ਅੱਜ ਹੜ੍ਹਾਂ ਦੇ ਵਿੱਚ ਸਭ ਤੋਂ ਵੱਡਾ ਜੇਕਰ ਪੱਧਰ ਤੇ ਪੰਜਾਬੀ ਨੇ, ਜੇ ਪੰਜਾਬ ਦੇ ਲੋਕ ਨੇ, ਤੇ ਉਹ ਟਰੈਕਟਰ ਟਰਾਲੀਆਂ ਪਾਣੀ ਦੇ ਵਿੱਚ ਵੜ ਕੇ ਜਿਹੜਾ ਲੋਕਾਂ ਨੂੰ ਰਾਸ਼ਨ ਵੰਡ ਰਹੇ ਆ, ਹਰਾ ਚਾਰਾ ਵੰਡ ਰਹੇ ਆ। ਜੇਕਰ ਇਹ ਟਰੈਕਟਰ ਟਰਾਲੀਆਂ ਨਾ ਹੁੰਦੇ ਤਾਂ ਪੰਜਾਬ ਦਾ ਬੇੜਾ ਜਮਾਂ ਗਰਕ ਹੋ ਜਾਣਾ ਸੀ, ਤਬਾਹ ਹੋ ਜਾਣਾ ਹੋ ਜਾਣਾ ਸੀ। ਜੇ ਤੁਹਾਡੇ ਮੁਤਾਬਕ ਤੁਹਾਡੇ ਮਗਰ ਲੱਗ ਜਾਂਦੇ ਲੋਕ। ਇਹ ਟਰੈਕਟਰ ਟਰਾਲੀਆਂ ਉਹੀ ਨੇ ਜਿਹੜਾ ਕਿ ਇੱਕ ਜ਼ਿਮੀਂਦਾਰ ਦਾ ਇੱਕ ਅੰਗ ਨੇ, ਤੇ ਜ਼ਮੀਨ ਜਿਸ ਤਰ੍ਹਾਂ ਜ਼ਮੀਨ ਇੱਕ ਅੰਗ ਆ, ਉਸ ਤਰ੍ਹਾਂ ਇੱਕ ਬਿਜਾਈ ਯੋਗ ਆ ਜਿਹੜੇ ਟਰੈਕਟਰ ਟਰਾਲੀਆਂ ਜਿਨ੍ਹਾਂ ਦੇ ਕੋਲ ਹੈਗੇ ਆ। ਤੇ ਅੱਜ ਉਹੀ ਹਰੇ ਚਾਰੇ ਨੂੰ ਲੈ ਕੇ ਟਰੈਕਟਰ ਆ, ਟਰਾਲੇ ਆ ਜਿਹੜੇ ਉਹ ਅੱਜ ਪਾਣੀ ਦੇ ਵਿੱਚ ਫਿਰਦੇ ਆ, ਤੇ ਉਹਨਾਂ ਨੂੰ ਮਰਨ ਦੀ ਪਰਵਾਹ ਨਹੀਂ, ਡੁੱਬ ਵੀ ਸਕਦੇ ਆ, ਪਾਣੀ ਦਾ ਵਹਾਅ ਵੀ ਜ਼ਿਆਦਾ ਆ ਸਕਦਾ ਹੈਗਾ। ਪਰ ਕਿਸਾਨ ਅੱਜ, ਪੰਜਾਬੀ ਅੱਜ, ਸਿੱਖ ਅੱਜ ਡਟੇ ਹੋਏ ਨੇ ਉਹਨਾਂ ਟਰੈਕਟਰ ਟਰਾਲੀਆਂ ਦੇ ਝੰਡੇ ਲਾ ਕੇ, ਖਾਲਸੀ ਝੰਡੇ ਲਾ ਕੇ, ਤੇ ਉਹਨਾਂ ਦੇ ਵਿੱਚ ਹਰਾ ਵੀ ਆ, ਚਾਰਾ ਵੀ ਆ ਪਸ਼ੂਆਂ ਵਾਸਤੇ, ਤੇ ਜਿਹੜਾ ਮਨੁੱਖਤਾ ਦੇ ਵਾਸਤੇ ਪਾਣੀ ਤੋਂ ਲੈ ਕੇ ਜਿਹੜਾ ਹਰ ਚੀਜ਼ ਤੱਕ ਜਿਹੜੀ ਮੁਹੱਈਆ ਉਹ ਕਰਵਾਈ ਜਾ ਰਹੀ ਆ। ਇਹ ਆ ਟਰੈਕਟਰ ਤੇ ਟਰਾਲੀਆਂ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਇੱਕ ਮਜ਼ਾਕ ਉਡਾਇਆ ਕਿ ਜੀ ਇਹ ਧਰਨੇ ਦੇ ਕੰਮ ਆਉਂਦੇ ਆ, ਇਹ ਖੰਭਾ ਖਿੱਚਣ ਦੇ ਕੰਮ ਆਉਂਦੇ ਆ, ਮਕਾਨਾਂ ਜਾਣ ਦੇ ਕੰਮ ਆਉਂਦੇ ਆ। ਤੇ ਜਿਹੜਾ ਇਹ ਮੁੱਖ ਮੰਤਰੀ ਨੂੰ ਜਿਹੜੇ ਇਹੋ ਜਿਹੇ ਬਿਆਨ ਆ, ਇਹ ਦੇਣੇ ਸੋਭਾ ਨਹੀਂ ਬਣਦੇ। ਤੇ ਕਿਸਾਨਾਂ ਦੇ ਘਰੇ ਜੰਮਿਆ, ਕਿਸਾਨਾਂ ਦੇ ਘਰੇ ਪਲ ਕੇ ਜੇਕਰ ਇਹੋ ਜਿਹੇ ਬਿਆਨ ਦੇਣੇ ਆ ਤਾਂ ਬਹੁਤ ਮੰਦਭਾਗੇ ਆ। ਤੇ ਫਿਰ ਲੋਕਾਂ ਨੂੰ ਬੁਰਾ ਲੱਗਦਾ ਜੀ ਸਾਡੇ ਭਗਵੰਤ ਮਾਨ ਨੂੰ ਐ ਕਹਤਾ, ਆਮ ਆਦਮੀ ਪਾਰਟੀ ਨੂੰ। ਮੈਂ ਕਹਿੰਦਾ ਕਿ ਭਾਈ ਜਿਹੜਾ ਕੋਈ ਗਲਤ ਬੋਲਦਾ ਸਿੱਖਾਂ ਦੇ ਲਈ, ਕਿਸਾਨਾਂ ਦੇ ਲਈ, ਚਾਹੇ ਕਿਸੇ ਮਜ਼ਹਬ ਦੇ ਲਈ, ਉਹਨੂੰ ਅਸੀਂ ਇਸ ਤਰ੍ਹਾਂ ਹੀ ਭਾਈ ਸਾਹਮਣੇ ਲੋਕਾਂ ਦੀ ਕਚਹਿਰੀ 'ਚ ਲਿਆਉਂਦੇ ਰਹਾਂਗੇ। ਹੁਣ ਨਾਲ ਇੱਕ ਬੇਨਤੀ ਕਰਦਾ ਮੈਂ, ਏ ਆਈ ਦਾ ਜ਼ਮਾਨਾ ਆ ਗਿਆ ਤੇ ਇਹਦੇ ਉੱਤੇ ਸਰਕਾਰ ਨੂੰ ਰੋਕ ਲਾਉਣੀ ਚਾਹੀਦੀ ਆ। ਬੇਸ਼ੱਕ ਤਾਂ ਬਹੁਤ ਘੱਟ ਆਸਾਂ ਹੁੰਦੀਆਂ ਨੇ ਸਰਕਾਰਾਂ ਤੋਂ, ਪਰ ਜਿਹੜਾ ਕਿ ਅੱਜ ਸਾਡੇ ਦਰਬਾਰ ਸਾਹਿਬ ਦਾ ਮਜ਼ਾਕ ਉਡਾਇਆ ਜਾ ਰਿਹਾ, ਅੱਜ ਸਿੱਖ ਕੌਮ ਦਾ ਮਜ਼ਾਕ ਉਡਾਇਆ ਜਾ, ਮਹਾਰਾਜਾ ਰਣਜੀਤ ਸਿੰਘ ਦੇ ਜਿਹੜੀਆਂ ਵੀਡੀਓ ਬਣਾ ਕੇ ਜਾਂ ਗੁਰੂਆਂ ਦੇ ਵੀਡੀਓ ਬਣਾ ਕੇ, ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਸਾਹਿਬ ਜੀ ਦੀਆਂ ਬੜੀਆਂ ਜਿਹੜੀਆਂ ਜਿਹੜੇ ਏ ਆਈ ਵੱਲੋਂ ਜਿਹੜਾ ਬਹੁਤ ਹੀ ਇੱਕ ਖਤਰਨਾਕ ਰੁਝਾਨ ਆ ਜਿਹੜਾ ਸ਼ੁਰੂ ਹੋ ਰਿਹਾ। ਅਗਲੇ ਤੁਹਾਨੂੰ ਮੈਂ ਇੱਕ ਬਿਆਨ ਸੁਣਾਦਾ ਸੁਖਬੀਰ ਬਾਦਲ ਦਾ, ਫਿਰ ਤੁਹਾਨੂੰ ਇਹ ਤੇ ਵੀ ਗੱਲਬਾਤ ਕਰਦੇ ਆ। ਫਿਰ ਲੋਕ ਕਹਿੰਦੇ ਆ ਜੀ ਮਜੀਠੀ ਨੂੰ ਤੁਸੀਂ ਕਹਿੰਦੇ ਹੋ, ਤੁਸੀਂ ਬਾਦਲ ਕਿਹਨੂੰ ਕਹਿੰਦੇ ਹੋ, ਤੁਸੀਂ ਫਲਾਨੇ ਨੂੰ ਕਹਿੰਦੇ ਹੋ। ਭਾਈ ਅਸੀਂ ਉਸ ਨੂੰ ਕਹਾਂਗੇ ਜਿਹਦੇ ਵਿੱਚ ਕਸੂਰ ਹੋਊਗਾ। ਹੁਣ ਤੁਸੀਂ ਉਹਦਾ ਬਿਆਨ ਵੀ ਸੁਣ ਲਓ।
ਅਕਾਲ ਤਖਤ ਤੇ ਕਿਹੜੇ ਉਹਨਾਂ ਦੇ ਖਿਲਾਫ ਮਰਡਰ ਕਾ ਚਾਰਜੇਸ ਹੈ। ਮੁੱਖ ਮੰਤਰੀ ਪੰਜਾਬ ਨੂੰ ਉਹਨਾਂ ਨੇ ਮਰਡਰ ਕੀਤਾ ਹੈ ਬਾਕੀ ਕੋਈ ਦਸ ਪੰਦਰਾਂ ਮਰਡਰ ਚਾਰਜੇਸ ਹੈ।
ਜੀ।
ਕਿਹਨਾਂ ਨੂੰ ਬਣਾਇਆ ਜਾਂਦਾ ਜਥੇਦਾਰ ਅਕਾਲ ਤਖਤ ਤੇ? ਕਿਹੜੇ ਉਹਨਾਂ ਦੇ ਖਿਲਾਫ ਮਰਡਰ ਕਾ ਚਾਰਜੇਸ ਹੈ। ਮੁੱਖ ਮੰਤਰੀ ਪੰਜਾਬ ਨੂੰ ਉਹਨਾਂ ਨੇ ਮਰਡਰ ਕੀਤਾ ਹੈ ਬਾਕੀ ਕੋਈ ਦਸ ਪੰਦਰਾਂ ਮਰਡਰ ਚਾਰਜੇਸ ਹੈ।
ਜੀ।
ਓਏ ਸ਼ਾਹੀਆਂ ਮੰਗ ਰਹੇ ਆਂ ਅਸੀਂ ਤਾਂ ਕੰਧਾਂ ਦੀ ਰਿਹਾਈ ਮੰਗ ਰਹੇ ਆਂ, ਕੀ ਬੰਦੀ ਸਿੰਘਾਂ ਦੀ ਰਿਹਾਈ ਮੰਗ ਰਹੇ।
ਆਪ ਹੀ ਸੁਣ ਲਿਆ ਮੂੰਹੋਂ ਹੁਣ ਸੁਖਬੀਰ ਬਾਦਲ ਦਿਓ। ਇੱਕ ਪਾਸੇ ਕਹਿੰਦਾ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਹ ਤੇ ਮਰਡਰ ਦਾ ਕੇਸ ਆ, ਉਹ ਤੇ ਜਿਹੜਾ ਮੁੱਖ ਮੰਤਰੀ ਨੂੰ ਮਾਰਨ ਦਾ ਕੇਸ ਆ, ਭਾਈ ਉਹ ਕੇਸ ਭੁਗਤ ਚੁੱਕਿਆ ਗਾ, ਸਜ਼ਾਵਾਂ ਭੁਗਤ ਚੁੱਕਿਆ ਗਾ ਤੇ ਬੰਦੀ ਸਿੰਘ ਦੂਜੇ ਵੀ ਭੁਗਤ ਚੁੱਕੇ ਆ। ਜੇਕਰ ਕਿਸੇ ਨੇ ਕਰਿਆ ਸੀ ਉਹਨੇ ਭੁਗਤ ਲਿਆ ਆਪਣਾ। ਤੇ ਦੂਸਰੇ ਪਾਸੇ ਆ ਤੁਸੀਂ ਸੁਣ ਲਿਆ, ਰਿਹਾਈ ਮੰਗ ਰਹੇ ਆ ਬੰਦੀ ਸਿੰਘਾਂ ਦੀ। ਸਿਰਫ ਕੁਰਸੀ ਖਾਤਰ ਜਿਹੜੇ ਇਹ ਬਿਆਨ ਦੇਣੇ ਆ, ਘਟੀਆ ਰਾਜਨੀਤਿਕ ਕਰਨੀ ਆ। ਫਿਰ ਕਹਿੰਦੇ ਆ ਜੀ ਤੁਸੀਂ ਮਜੀਠੀਆ ਤੇ ਵਰਦੇ ਹੋ, ਤੁਸੀਂ ਬਾਦਲਾਂ ਨੂੰ ਮਾੜਾ ਕਹਿੰਦੇ ਹੋ। ਜਿਹੜਾ ਮਾੜਾ ਕੰਮ ਕੀਤਾ ਬਾਦਲਾਂ ਨੇ, ਅਜੇ ਵੀ ਨਹੀਂ ਹਟਦੇ, ਅਜੇ ਅਜੇ ਕਿਹੜਾ ਹਟ ਗਏ ਆ? ਤੁਹਾਡੇ ਸਾਹਮਣੇ ਆ। ਤੁਹਾਨੂੰ ਮੈਂ ਜਿਹੜੀ ਇਹ ਆ ਜਿਹੜਾ ਰਿਕਾਰਡਿੰਗ ਸੁਣਾਈ ਆ ਵੀਡੀਓ, ਇਹ ਸੁਖਬੀਰ ਬਾਦਲ ਦੀ ਆਵਾਜ਼ ਆ। ਭਲੀ ਭਾਂਤੀ ਜਾਣਦੇ ਹੋ ਤੁਸੀਂ ਕਿ ਭਾਈ ਜਗਤਾਰ ਸਿੰਘ ਹਵਾਰੇ ਨੂੰ ਅੱਤਵਾਦੀ ਕਹਿਣਾ, ਉਹਨੇ ਮਰਡਰ ਕੀਤਾ, ਉਹਨੂੰ ਪੰਜਾਬ ਦੀ ਜੇਲ੍ਹ ਵਿੱਚ ਸ਼ਿਫਟ ਨਹੀਂ ਹੋਣ ਦੇਣਾ। ਇਹ ਸਭ ਤੋਂ ਵੱਧ ਰੌਲਾ ਕਿਹਨੇ ਪਾਇਆ ਸੀ? ਅਕਾਲੀਆਂ, ਅਕਾਲੀ ਕਹਾਉਣ ਵਾਲੇ, ਪੰਥਕ ਕਹਾਉਣ ਵਾਲੇ ਸੁਖਬੀਰ ਬਾਦਲ ਨੇ। ਤੇ ਅੰਮ੍ਰਿਤਪਾਲ ਨੂੰ ਅੰਦਰ ਜਾਣ ਜਿਹੜਾ ਅਜਨਾਲਾ ਕੋਈ ਜਿਹੜਾ ਮਾੜਾ ਮੋਟਾ ਕਹਿੰਦੇ ਆ ਕਾਂਡ ਹੋਇਆ ਸੀ, ਸਭ ਤੋਂ ਰੌਲਾ ਕਿਹਨੇ ਜ਼ਿਆਦਾ ਪਾਇਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਵੇ? ਹਰਸਿਮਰਤ ਕੌਰ ਬਾਦਲ ਨੇ। ਤੇ ਅੱਜ ਮਜੀਠੀਆ ਬੰਦ ਆ ਤੇ ਹੁਣ ਮਾਰਦੇ ਆ ਧਾਹਾਂ, ਮਾਰਦੇ ਆ ਚੀਕਾਂ। ਹੁਣ ਕਿਉਂ ਚੀਕਾਂ ਨਿਕਲਦੀਆਂ ਨੇ? ਆਪਣੇ ਬਾਰੇ ਪਤਾ ਲੱਗਦਾ ਹੁੰਦਾ ਦੂਸਰਿਆਂ ਨੂੰ। ਦੂਸਰੇ ਬਾਰੇ ਜਿਨ੍ਹਾਂ ਨੇ ਡਬਲ ਡਬਲ ਸਜ਼ਾਵਾਂ ਕੱਟ ਲਈਆਂ, ਉਹਨਾਂ ਦੇ ਲਈ ਤੁਹਾਡਾ ਜਿਹੜਾ ਕੋਈ ਜਿਹੜਾ ਹਮਦਰਦੀ ਨਹੀਂ, ਤੇ ਉਹਨਾਂ ਨੂੰ ਵੀ ਉਹਨੇ ਫਲਾਨਾ ਕੀਤਾ ਜੀ, ਉਹਨੇ ਧਮਕਾ ਕੀਤਾ ਆ। ਹੁਣ ਮਜੀਠੀਏ ਦੇ ਖਿਲਾਫ ਜਿਹੜਾ ਲਗਾਤਾਰ ਪਰਚੇ ਤੇ ਪਰਚੇ ਹੋ ਰਹੇ ਨੇ, ਤੇ ਮਜੀਠੀਏ ਜਿਹੜੀ ਹੁਣ ਤੁਸੀਂ ਕਹਿੰਦੇ ਹੋ ਕਿ ਮਜੀਠਾ ਬਾਹਰ ਆ ਜਾਊਗਾ, ਇਹ ਤੁਸੀਂ ਭੁੱਲ ਜਾਵੋ। ਤੁਸੀਂ ਇਹ ਦੇਖੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਲ੍ਹ ਦੇ ਵਿੱਚ ਮਜੀਠੀਆ ਰੋਟੀਆਂ ਬਣਾਉਂਦਾ ਦੇਖੋਗੇ ਤੁਸੀਂ, ਮਜੀਠੀਆ ਰੋਟੀਆਂ ਵਰਤਾਉਂਦਾ ਵੇਖੋਗੇ ਤੁਸੀਂ। ਕਹਿੰਦਾ ਜੀ ਮੈਨੂੰ ਪਰੌਂਠੇ ਬਣਾ ਕੇ ਦਿਓ ਜੇਲ੍ਹ ਦੇ ਵਿੱਚ, ਕਿ ਵਿਆਹ ਦੇ ਵਿੱਚ ਆਇਆਗਾ। ਮਜੀਠੀਆ ਕਹਿੰਦਾ ਮੈਨੂੰ ਜੇਲ੍ਹ ਦੇ ਵਿੱਚ ਆਗਿਆ ਦਿੱਤੀ ਜਾਵੇ, ਮੈਂ ਆਪਣੀ ਸਬਜ਼ੀ ਰੱਖ ਸਕਾਂ, ਮੈਂ ਪਰੌਂਠੇ ਬਣਾ ਸਕਾਂ, ਮੈਂ ਫਲਾਨਾ ਕੁਛ ਲਿਆ ਸਕਾਂ।
ਤੇ ਇੱਥੇ ਭਾਈ ਹੁਣ ਨਾ ਸਮੋਸੇ ਚੱਲਦੇ ਆ, ਨਾ ਬਰਗਰ ਚੱਲਦੇ ਆ, ਨਾ ਪੀਜ਼ੇ ਚੱਲਦੇ ਆ। ਇੱਥੇ ਤਾਂ ਜੇਲ੍ਹ ਦੀਆਂ ਐਡਣੀਆਂ ਰੋਟੀਆਂ ਹੁੰਦੀਆਂ ਨੇ, ਜਿੱਤੋਂ ਸਾਰਾ ਦਿਨ ਉਹਨਾਂ ਨੂੰ ਐ ਮਾਰੀ ਜਾ ਤੇ ਸੂਸੜ ਜਿਹੜਾ ਲੈਂਦਾ ਝੜੀ ਜਾਂਦਾ ਉਹਨਾਂ ਦੇ ਨਾਲ, ਤੇ ਉਹ ਖਾਣੀਆਂ ਪੈਣਗੀਆਂ। ਤੇ ਹੁਣ ਜਿਹੜਾ ਨਾਭਾ ਜੇਲ੍ਹ ਦੇ ਵਿੱਚ ਬੰਦ ਆ ਬਿਕਰਮ ਮ- ਸਿੰਘ ਮਜੀਠੀਆ, ਤੇ ਉਹਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ। ਜਾਣੀ ਕਿ ਹੁਣ ਸਾਲ ਕੁ ਭਰ ਤਾਂ ਭਾਈ ਤੂੰ ਬਹਿ ਜਾ, ਬਾਹਲਾ ਨਹੀਂ ਕਹਿੰਦੇ, ਤੂੰ ਸਾਲ ਕੁ ਤਾਂ ਲਾ ਜੇ ਜੇਲ੍ਹ ਦੇ ਵਿੱਚ। ਅੱਗੇ ਤਾਂ ਛੇ ਕੁ ਮਹੀਨੇ ਲਾਏ ਆ, ਛੇ ਕੁ ਮਹੀਨੇ ਵੱਧ ਲਾ ਕੇ ਪਤਾ ਲੱਗ ਜਾਊਗਾ, ਕਿਉਂਕਿ ਬੰਦੇ ਦੀ ਕਹਿੰਦੇ ਅਕਲ ਟਿਕਾਣੇ ਆ ਜਾਂਦੀ ਆ ਜਦੋਂ ਬੰਦਾ ਜ਼ਿਆਦਾ ਹੰਕਾਰਿਆ ਹੋਵੇ। ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਭਾਈ। ਮੈਂ ਤੁਹਾਨੂੰ ਦੋ ਪਾਰਟੀਆਂ ਦੇ ਨੁਮਾਇੰਦਿਆਂ ਦੀਆਂ, ਇੱਕ ਡਿਪਟੀ ਮੁੱਖ ਮੰਤਰੀ ਰਹਿ ਚੁੱਕੇ ਆ, ਇੱਕ ਮੌਜੂਦਾ ਮੁੱਖ ਮੰਤਰੀ ਦਾ ਬਿਆਨ ਸੁਣਾ ਦਿੱਤਾ। ਇਹਨਾਂ ਦੇ ਬਿਆਨ ਬਾਰੇ ਤੁਸੀਂ ਕੀ ਆਪਣੀ ਰਾਏ ਰੱਖਦੇ ਹੋ, ਇਹ ਕਮੈਂਟਾਂ ਕਰਕੇ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।